Samana ਸਦਰ ਪੁਲਿਸ ਵੱਲੋਂ ਇੱਕ ਕਥਿਤ ਨੌਜਵਾਨ ਨੂੰ ਪੈਟਰੋਲਿੰਗ ਕੇ ਦੌਰਾਨ ਕਾਬੂ ਕੀਤਾ ਗਿਆ ਹੈ। ਉਸ ਤੋਂ ਦਸ ਗ੍ਰਾਮ ਚਿੱਟਾ ਬਰਾਮਦ ਹੋਇਆ ਹੈ ਔਰ ਉਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਉਸ ਦੇ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਸਦਰ ਸਟੇਸ਼ਨ ਪੁਲਿਸ ਦੇ ਇੰਚਾਰਜ ਅਵਤਾਰ ਸਿੰਘ ਵੱਲੋਂ ਦਿੱਤੀ ਗਈ। ਉਹਨਾਂ ਨੇ ਦੱਸਿਆ ਕਿ ਇਸ ਦੇ ਖਿਲਾਫ ਪਹਿਲੇ ਵੀ ਨਸ਼ਾ ਵੇਚਣ ਦੇ ਮਾਮਲੇ ਦਰਜ ਹੈ। ਕਥਿਤ ਜਿਹੜਾ ਦੋਸ਼ੀ ਹੈ, ਉਸ ਨੇ ਵੀ ਕਬੂਲ ਕੀਤਾ ਕਿ ਪਹਿਲੇ ਚਾਰ ਮਾਮਲੇ ਦਰਜ ਹੈ, ਹੁਣ ਫਿਰ ਨਸ਼ਾ ਲੈ ਕੇ ਆਇਆ ਹੈ ਔਰ ਇਸ ਦੇ ਵਿੱਚ ਅੱਜ ਉਹਨੂੰ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਦੀ ਮੰਗ ਵੀ ਕਰੇਗੀ।
ਸਾਡੇ ਮਾਣਯੋਗ ਅ, ਮੁੱਖ ਮੰਤਰੀ ਸਾਹਿਬ ਅਤੇ ਸਾਡੇ ਮਾਣਯੋਗ ਡੀਜੀਪੀ ਸਾਹਿਬ ਵੱਲੋਂ ਤੇ ਮਾ- ਸਾਡੇ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਆ, ਜਿਸ ਤਹਿਤ ਕੱਲ ਮੇਰੇ ਏਐਸਆਈ ਲਾਭ ਸਿੰਘ ਵੱਲੋਂ ਦੌਰਾਨੇ ਪੁਲਿਸ ਗਸ਼ਤ ਕਰਦੇ ਹੋਏ ਪਿੰਡ ਚੁਪਕੀ ਦੇ ਨੇੜੇ ਪਿੰਡ ਅ, ਉੱਥੋਂ ਇੱਕ ਬਿ- ਬਿਜਲਪੁਰ ਦਾ ਸੋਨੀ ਸਿੰਘ ਪੁੱਤਰ ਮਿਰਜ਼ਾ ਸਿੰਘ ਵਾਸੀ ਬਿਜਲਪੁਰ ਨੂੰ ਦਸ ਗ੍ਰਾਮ ਚਿੱਟੇ ਸਮੇਤ ਕਾਬੂ ਕੀਤਾ, ਜਿਹਦੇ ਖਿਲਾਫ ਪਰਚਾ ਦਰਜ ਰਜਿਸਟਰ ਨੰਬਰ ਕਰਕੇ ਅਸੀਂ ਅਗਲੀ ਤਫਤੀਸ਼ ਅਸੀਂ ਬ- ਵਿੱਢੀ ਹੋਈ ਆ। ਅਸੀਂ ਵਾਰਨਿੰਗ ਮੈਂ ਦਿੰਦਾ ਸੀ ਜਿੰਨੇ ਵੀ ਮੇਰੇ ਏਰੀਏ ਦੇ ਵਿੱਚ ਨਸ਼ਾ ਦਾ ਜੋ ਧੰਦਾ ਕਰਦੇ ਨੇ, ਜਾਂ ਤਾਂ ਉਹ ਮ- ਆਪਣਾ ਇਹ ਹੱਥ ਆਦਤਾਂ ਤੋਂ ਬਾਜ਼ ਆ ਜਾਣ ਤੇ ਨਹੀਂ ਤਾਂ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਕੇ, ਠੀਕ ਆ, ਉਹਨਾਂ ਨੂੰ ਸਲਾਖਾਂ ਪਿੱਛੇ ਧੱਕਾਂਗੇ।
ਇਸ ਦੀ ਕੋਈ ਪਿਛਲੀ ਬੈਕਗ੍ਰਾਉਂਡ ਕੋਈ?
ਇਸ ਦੇ ਪਿਛਲੇ ਜੋ ਅ, ਰਿਕਾਰਡ ਵਾਚਣ ਤੋਂ ਪਤਾ ਚੱਲਿਆ ਵੀ ਇਹਦੇ ਖਿਲਾਫ ਪਹਿਲਾਂ ਵੀ ਇੱਕ ਨਸ਼ਿਆਂ ਦੇ ਜਿਹੜੇ ਹੈਗੇ ਨੇ ਕਈ ਮੁਕੱਦਮੇ ਦਰਜ ਨੇ।
ਕਈ ਮੁਕੱਦਮੇ ਦਰਜ।
ਸੋਨੀ ਸਿੰਘ ਜੀ, ਦਸ ਜੀ। ਹਾਂਜੀ, ਭੁੱਕੀ ਦਾ।
ਕਿੰਨੇ ਪਰਚੇ ਹੈ?
ਪਹਿਲੇ ਚਾਰ ਪਰਚੇ ਜੀ।
ਉਹ ਵੀ ਨਸ਼ੇ ਵੇਚਣ ਦੇ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.